ਹੱਥ ਨੂੰ ਵੰਡੇ ਈ ਓਏ। ਕਮਾਲ ਕੀਤੀ ਇਹਨਾਂ ਬੱਕਰਿਆਂ ਨੇ।
ਬਹੁਤੇ ਪਿਆਰੇ ਸਾਧੂ ਬਾਬਾ ਗੁਰਮੀਤ ਸਿੰਘ ਜੀ ਤੇ ਬਾਬਾ ਜਸਵੰਤ ਸਿੰਘ ਜੀ ਆਪਣੇ ਧਿਆਨ ਬੱਕਰੀਆਂ ਦੇ ਨਾਲ ਮੌਜਾਂ ਕਰ ਰਹੇ ਸੀ ਤੇ ਮੈਂ ਕਿਹਾ ਚਲੋ ਉਹਨਾਂ ਦੀ ਇੱਕ ਵੀਡੀਓ ਖਿੱਚ ਲਈਏ। ਬਹੁਤ ਹੀ ਪ੍ਰੇਮੀ ਸਾਧੂ ਨੇ ਦੋਵੇਂ ਹੀ, ਬਾਬਾ ਗੁਰਮੀਤ ਸਿੰਘ ਤੇ ਬਾਬਾ ਜੱਸਾ ਸਿੰਘ ਜੀ ਜੋਗੋਵਾਲੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ ਮਹਾਰਾਜ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਇਹ ਬੱਕਰੀਆਂ ਬਾਬਾ ਜੀ ਕਿੰਨੀਆਂ ਕੁ ਰੱਖੀਆਂ ਨੇ?
ਹੈਗੀਆਂ ਪੰਜ ਸੱਤ।
ਵਾਹ ਜੀ ਵਾਹ।
ਬਹੁਤ ਤਬੇਲਾ ਵਧਾਉਣਾ ਵਾ ਜੀ।
ਠੀਕ ਆ।
ਤਬੇਲਾ ਹੋਰ ਵਧਾਵਾਂਗੇ।
ਕਰੋਗੇ ਵੱਧ ਅੱਗੇ ਤੋਂ?
ਵਾਧਾ ਕਰਾਂਗੇ ਜੀ।
ਵਾਹ ਜੀ ਵਾਹ। ਤੇ ਕਿੰਨੇ ਆ ਹੁਣ ਨਗ?
ਇੱਥੇ ਸਾਡੇ ਕੋਲ ਛੇ ਸੱਤ ਹੈਗੇ ਨਗ, ਇਹ ਤੋਂ ਵਧਾਉਣੇ ਆ।
ਠੀਕ ਆ ਜੀ।
ਹਾਂਜੀ, ਚੜ੍ਹਦੀ ਕਲਾ 'ਚ ਰੱਖਣੇ ਆ।
ਇਹ ਬੀਟਲ ਵੈਰਾਈਟੀ ਲੱਗਦੀ ਬਾਬਾ ਜੀ।
ਬੀਟਲ ਜੀ, ਬੀਟਲ ਜੀ।
ਤੇ ਕਿੰਨਾ ਕਿੰਨਾ ਵਜ਼ਨ ਹੋ ਗਿਆ ਹੋਊਗਾ ਇਹਨਾਂ ਦਾ?
10-10 ਕਿਲੋ ਹੋਣਾ ਬਾਬਾ ਜੀ।
ਵੱਧ, ਵੱਧ।
ਵੱਧ ਆ।
ਠੀਕ ਆ, ਚੜ੍ਹਦੀ ਕਲਾ। ਤੇ ਵੇਚਣਾ ਆ ਮੁੜ ਕੇ ਕਿ ਜਾਂ ਇਹਨਾਂ ਕੋਲ ਬੱਚੇ ਲਓਗੇ?
ਇਹਨਾਂ ਕੋਲ ਬੱਚੇ ਲਵਾਂਗੇ ਜੀ।
ਠੀਕ ਆ।
ਹਾਂਜੀ।
ਬਹੁਤ ਚੰਗੀ ਗੱਲ ਆ ਬਾਬਾ ਜੀ, ਆਪਾਂ ਵੀ ਲੈ ਕੇ ਜਾਵਾਂਗੇ ਤੁਹਾਡੇ ਕੋਲ ਬੱਚਾ ਕੋਈ।
ਨਸਲ ਬਹੁਤ ਵਧੀਆ ਬਾਬਾ ਜੀ ਇਹ।
ਅੱਛਾ ਜੀ।
ਨਸਲ ਬਹੁਤ ਟਾਪ ਦੀ।
ਫਾਇਦਾ ਕਰਾਵਾਂਗੇ ਬੱਚੇ।
ਵਾਹ ਜੀ ਵਾਹ।
ਹਾਂਜੀ, ਪਰਿਵਾਰ ਵਧਾਵਾਂਗੇ ਨਾ ਇਹਨਾਂ ਦਾ।
ਠੀਕ ਆ ਜੀ, ਠੀਕ ਆ। ਉੱਦਾਂ ਮੈਂ ਜੁਗਾੜ ਬੜਾ ਵਧੀਆ ਬਾਬਾ ਜੀ ਬਣਾਇਆ।
ਹਾਂ, ਚੜ੍ਹਦੀ ਕਲਾ ਜੀ ਬਣਾਇਆ ਜੀ।
ਠੀਕ ਆ ਮਹਾਰਾਜ, ਚੜ੍ਹਦੀ ਕਲਾ ਜੀ।